ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਵਸ ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਮਨਾਇਆ ਜਾ ਰਿਹਾ ਹੈ। ਬੰਬਈ ਤੋਂ ਆਇਆ ਇੱਕ ਸ਼ਰਧਾਲੂ ਹੈ, ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਜਦਾ ਕਰ ਰਿਹਾ ਹੈ ਔਰ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਉਸ ਨੂੰ ਯਾਦ ਕੀਤਾ ਜਾ ਰਿਹਾ ਹੈ ਔਰ ਇਸ ਮੌਕੇ ਤੇ ਸੰਸਥਾ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਾ ਕੇ ਸੇਵਾ ਵੀ ਕੀਤੀ ਜਾ ਰਹੀ ਹੈ। ਇੱਥੇ ਕੁਲਦੀਪ ਸਿੰਘ ਟੈਂਟਲ ਪਹੁੰਚੇ, ਇਹਨਾਂ ਵੱਲੋਂ ਅੱਜ ਸਮਾਗਮ ਰੱਖਿਆ ਗਿਆ ਹੈ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਵਸ ਤੇ। ਕੀ ਕੁਰਬਾਨੀ ਸੀ, ਕੀ ਸੰਦੇਸ਼ ਥਾ ਬਾਬਾ ਬੰਦਾ ਸਿੰਘ ਬਹਾਦਰ?
ਜੋ ਕਿ ਆਪਾਂ ਸਾਰਿਆਂ ਨੂੰ ਹੀ ਪਤਾ, ਇਤਿਹਾਸ ਜਿਹੜਾ ਉਹ ਕੌਮਾਂ ਦੀ ਜਿੰਦ ਜਾਨ ਹੋਇਆ ਕਰਦੇ ਆ, ਤੇ ਖਾਸ ਕਰਕੇ ਜਿਹੜੀ ਇਹ ਪੰਜਾਬ ਦੀ ਧਰਤੀ ਸੀ, ਭਾਰਤ ਦੀ ਧਰਤੀ ਸੀ, ਇਹਦੇ ਉੱਤੇ ਮੁਗਲ ਰਾਜ ਨੇ ਬਹੁਤ ਜ਼ਿਆਦਾ ਜਿਹੜਾ ਕਹਿਰ ਮਚਾਇਆ ਹੋਇਆ ਸੀ। ਨਿੱਕੇ ਨਿੱਕੇ ਮਾਸੂਮ ਬੱਚੇ ਕਤਲ ਕੀਤੇ ਜਾਂਦੇ, ਧੀਆਂ ਭੈਣਾਂ ਚੁੱਕ ਕੇ ਗਜਨੀ ਦੇ ਬਾਜ਼ਾਰਾਂ 'ਚ ਪਹੁੰਚਾ ਕੇ ਸਾਡੀ ਭਾਰਤ ਦੀ, ਸਾਡੇ ਇਸ ਦੇਸ਼ ਦੀ ਇੱਜ਼ਤ ਜਿਹੜੀ ਆ ਟਕੇ ਟਕੇ ਦੇ ਵੇਚੀ ਜਾਂਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਭਾਰਤ ਦੇ ਲੋਕਾਂ ਨੂੰ ਅੰਮ੍ਰਿਤਧਾਰੀ ਬਣਾ ਕੇ, ਤਲਵਾਰ ਦੇ ਕੇ ਜ਼ੁਲਮ ਦੇ ਖਿਲਾਫ ਲੜਨ ਦਾ, ਟਾਕਰਾ ਕਰਨ ਦਾ ਬਲ ਬਖਸ਼ਿਆ, ਅੰਮ੍ਰਿਤਧਾਰੀ ਬਣਾ ਕੇ ਸਿੰਘ ਸਜਾਇਆ। ਉਸੇ ਤਹਿਤ ਇਸ ਜ਼ੁਲਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਹੋਏ, ਉਹਨਾਂ ਦੇ ਮਾਤਾ ਜੀ ਸ਼ਹੀਦ ਹੋਏ ਔਰ ਤਿਲਕ ਜੰਜੂ ਦੀ ਰਾਖੀ ਵਾਸਤੇ ਜ਼ੁਲਮ ਦੇ ਖਿਲਾਫ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਚਾਂਦਨੀ ਚੌਂਕ ਦੇ ਵਿੱਚ ਬਲੀਦਾਨ ਦਿੱਤਾ। ਸੋ ਉਸੇ ਤਹਿਤ ਜਦੋਂ ਨੰਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਧੋ ਦਾਸ ਬੈਰਾਗੀ ਨਾਂ ਦੇ ਇੱਕ ਸਾਧੂ ਨੂੰ ਦਰਸ਼ਨ ਦਿੰਦੇ ਆ ਤੇ ਉਸ ਨੂੰ ਜ਼ੁਲਮ ਦੇ ਇਸ ਖਿੱਤੇ ਤੇ ਹੋ ਰਹੇ ਜ਼ੁਲਮ ਦੀ ਦਾਸਤਾਂ ਸੁਣਾਉਂਦੇ ਆ, ਤਾਂ ਉਹਦੇ ਡੌਲੇ ਫਰਕ ਉੱਠਦੇ ਆ ਤੇ ਉਹ ਬੰਦਾ ਬਣ ਕੇ ਗੁਰੂ ਦਾ ਤੇ ਅੰਮ੍ਰਿਤਧਾਰੀ ਹੋ ਕੇ ਗੁਰੂ ਸਾਹਿਬ ਦਾ ਥਾਪੜਾ ਲੈ ਕੇ ਪੰਜਾਬ ਆਉਂਦਾ। ਸੋ ਸਭ ਤੋਂ ਪਹਿਲਾਂ ਜਿੱਥੇ ਉਹ ਪਿੱਛੇ ਸੰਢੌਰੇ ਨੂੰ ਲੁੱਟਦਾ, ਉੱਥੇ ਮੁਗਲਾਂ ਦਾ ਨਾਸ਼ ਕਰਦਾ, ਉੱਥੇ ਹੀ ਸਮਾਣਾ ਜਿਹੜਾ ਜਲਾਦਾਂ ਦਾ ਸ਼ਹਿਰ ਕਿਹਾ ਜਾਂਦਾ ਸੀ। ਅਸੀਂ ਅੱਜ ਸਮਾਣੇ ਦੀ ਇਤਿਹਾਸਕ ਧਰਤੀ ਤੇ ਖੜੇ ਹਾਂ। ਇੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਜ਼ਾਲਮ ਦਾ ਗੜ੍ਹ ਕਿਹਾ ਜਾਂਦਾ ਜ਼ੁਲਮ ਦਾ, ਇੱਟ ਨਾਲ ਇੱਟ ਖੜਕਾ ਕੇ ਨਾਸ ਤੋਂ ਨਬੂਤ ਕਰਕੇ ਉਹਨਾਂ ਮੁਗਲ ਜਲਾਦਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ। ਸੋ ਅੱਜ ਫਿਰ ਉਹਨਾਂ ਦੀ ਸ਼ਹਾਦਤ ਹੋਈ, ਜੋ ਕਿ ਮਹਿਰੌਲੀ ਜੋ ਦਿੱਲੀ ਦੇ ਵਿੱਚ ਪੈਂਦਾ, ਉਹਨਾਂ ਦੀਆਂ ਲੱਤਾਂ ਵੱਢ ਦਿੱਤੀਆਂ ਗਈਆਂ, ਅੱਖਾਂ ਕੱਢ ਦਿੱਤੀਆਂ ਗਈਆਂ। ਉਹਨਾਂ ਦਾ ਛੋਟਾ ਜਿਹਾ ਸਪੂਤ ਅਜੇ ਸਿੰਘ, ਜਿਹਦਾ ਕਾਲਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ। ਇਹ ਅੱਜ ਉਹ ਦਿਨ ਆ ਜਦੋਂ ਬਾਬਾ ਜੀ ਸ਼ਹੀਦ ਹੁੰਦੇ ਆ। ਸੋ ਸਾਡੇ ਮਨਾਂ 'ਚ ਕਿਤੇ ਨਾ ਕਿਤੇ ਉਹਨਾਂ ਦੀ ਸ਼ਹਾਦਤਾਂ ਦਾ, ਜਿੱਥੇ ਉਹਨਾਂ ਦੇ ਖੂਨ ਦਾ ਕਰਜ਼ਾ ਆ, ਸਾਨੂੰ ਰੰਜ ਵੀ ਆ।
ਬਾਬਾ ਬੰਦਾ
मैं बॉम्बे से आया हूँ। मैं यही कहूँगा कि पंजाब में जो मान सम्मान इंसान का होता है शायद कहीं भी नहीं होएगा देश में। अगर पंजाब में पग जिंदा है तो पंजाब के पंजाब ही नहीं पूरा हिंदुस्तान आगे बढ़ेगा। तो खालसा राज आना चाहिए। मैं बॉम्बे से आया हूँ, आते ही मुझे चाय पानी, रहो राम करो, सब चीज़ें दी।
क्या नाम आपका?
मेरा करतार सिंह नाम है, मैं बॉम्बे से आया हूँ।
ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।